ਕਹਾਣੀ ਆਖਰੀ ਚਿੱਠੀ – ਪਿਉ ਤੇ ਧੀ ਦੀ ਅਧੂਰੀ ਗੱਲਬਾਤ। ਰੋਜ਼ਮੱਰਾ ਦੀਆਂ ਖੁਸ਼ੀਆਂ। ਪਿੰਡ ਦੇ ਇੱਕ ਕੋਨੇ ਵਿੱਚ ਪੁਰਾਣਾ ਸਾਫ਼-ਸੁਥਰਾ ਘਰ ਸੀ। ਇਸ ਵਿੱਚ ਬਲਵਿੰਦਰ ਸਿੰਘ ਆਪਣੀ ਧੀ ਗੁਰਪ੍ਰੀਤ ਨਾਲ ਰਹਿੰਦਾ ਸੀ। ਮਾਂ ਬਹੁਤ ਸਾਲ ਪਹਿਲਾਂ ਸਵਰਗ ਸਿਧਾਰ ਗਈ ਸੀ, ਤਾਂ ਬਲਵਿੰਦਰ ਨੇ ਮਾਂ ਤੇ ਪਿਓ ਦੋਵਾਂ ਦਾ ਫ਼ਰਜ਼ ਨਿਭਾਇਆ। ਸਵੇਰੇ ਤੜਕੇ ਉਹ ਧੀ ਨੂੰ ਪਿਆਰ ਨਾਲ ਜਗਾਉਂਦਾ, "ਪੁੱਤ, ਅੱਜ ਨਵੇਂ ਜੁੱਤੇ ਪਾ ਲਈਂ, ਸਕੂਲ 'ਚ ਖੇਡਾਂ ਦਾ ਦਿਨ ਹੈ।" ਗੁਰਪ੍ਰੀਤ ਹੱਸ ਕੇ ਕਹਿੰਦੀ, "ਪਰ ਪਿਓ ਜੀ, ਤੁਸੀਂ ਤਾਂ ਕਹਿੰਦੇ ਸੀ ਨਵੇਂ ਜੁੱਤੇ ਮੇਰੇ ਬਰਥਡੇ 'ਤੇ ਆਉਣਗੇ।" ਬਲਵਿੰਦਰ ਮੁਸਕਰਾ ਕੇ ਕਹਿੰਦਾ, "ਤੂੰ ਮੇਰੇ ਲਈ ਹਰ ਦਿਨ ਖ਼ਾਸ ਹੈਂ ਪੁੱਤ।" ਉਹ ਦੋਵੇਂ ਚਾਹ ਪੀਂਦੇ ਹੋਏ ਬਾਹਰ ਦੇ ਆਂਗਣ ਵਿੱਚ ਬੈਠਦੇ, ਜਿੱਥੇ ਧੁੱਪ ਪੱਤਿਆਂ ਵਿੱਚੋਂ ਲੰਘਦੀ ਸੀ। ਬਲਵਿੰਦਰ ਆਪਣੇ ਕੰਮ ਲਈ ਸਾਈਕਲ 'ਤੇ ਨਿਕਲ ਪੈਂਦਾ ਤੇ ਗੁਰਪ੍ਰੀਤ ਸਕੂਲ। ਪਿਓ ਦੀ ਚੁੱਪਚਾਪ ਲੜਾਈ। ਬਲਵਿੰਦਰ ਨੂੰ ਕਾਫ਼ੀ ਸਮੇਂ ਤੋਂ ਸਿਹਤ ਨਾਲ ਸਮੱਸਿਆ ਸੀ, ਪਰ ਕਦੇ ਧੀ ਨੂੰ ਨਹੀਂ ਦੱਸਿਆ। ਇੱਕ ਦਿਨ ਖੰਘਦਾ ਹੋਇਆ ਉਹ ਡਾਕਟਰ ਕੋਲ ਗਿਆ। ਡਾਕਟਰ ਨੇ ਗੰਭੀਰ ਚਿਹਰੇ ਨਾਲ ਕਿਹਾ, "ਤੁਹਾਡੀ ਬਿਮਾਰੀ ਆਖ਼ਰੀ ਪੜਾਅ 'ਚ ਹੈ, ਬਹੁਤ ਸਮਾਂ ਨਹੀਂ ਬਚਿਆ ਤੁਹਾਡੇ ਕੋਲ।" ਬਲਵਿੰਦਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੇਰੀ ਧੀ ਬਾਰੇ ਸੋਚੋ, ਉਹ ਅਜੇ ਛੋਟੀ ਹੈ, ਮਾਂ ਵੀ ਨਹੀਂ।" ਡਾਕਟਰ ਚੁੱਪ ਰਿਹਾ। ਘਰ ਆ ਕੇ ਉਹ ਆਂਗਣ ਵਿੱਚ ਬੈਠ ਗਿਆ। ਗੁਰਪ੍ਰੀਤ ਦੌੜ ਕੇ ਆਈ, "ਪਿਤਾ ਜੀ, ਵੇਖੋ, ਮੇਰੇ ਹੋਮਵਰਕ ਵਿੱਚ ਮਾਸਟਰ ਜੀ ਨੇ ਤਾਰਾ ਲਾਇਆ।" ਉਹ ਹੱਸ ਕੇ ਕਹਿੰਦਾ, "ਮੇਰਾ ਪੁੱਤ ਤਾਂ ਸੱਚਮੁੱਚ ਤਾਰਾ ਹੈ।" ਪਰ ਅੰਦਰੋਂ ਉਸ ਦਾ ਦਿਲ ਭਰਿਆ ਪਿਆ ਸੀ। ਆਖ਼ਰੀ ਚਿੱਠੀ। ਇੱਕ ਰਾਤ ਜਦ ਗੁਰਪ੍ਰੀਤ ਸੁੱਤੀ ਹੋਈ ਸੀ, ਬਲਵਿੰਦਰ ਨੇ ਕਾਗ਼ਜ਼ 'ਤੇ ਲਿਖਣਾ ਸ਼ੁਰੂ ਕੀਤਾ, "ਪੁੱਤ ਗੁਰਪ੍ਰੀਤ, ਜੇ ਕਦੇ ਮੈਂ ਤੇਰੇ ਨਾਲ ਨਾ ਹੋਵਾਂ ਤਾਂ ਯਾਦ ਰੱਖੀਂ ਕਿ ਪਿਓ ਦਾ ਪਿਆਰ ਕਦੇ ਨਹੀਂ ਮਰਦਾ। ਆਪਣੀ ਪੜ੍ਹਾਈ ਪੂਰੀ ਕਰ, ਆਪਣੇ ਸੁਪਨੇ ਪੂਰੇ ਕਰ। ਕਿਸੇ ਤੋਂ ਨਾ ਡਰਨਾ, ਕਿਉਂਕਿ ਪਿਓ ਦੀ ਦੁਆ ਹਮੇਸ਼ਾ ਤੇਰੇ ਨਾਲ ਰਹੇਗੀ।" ਉਹ ਚਿੱਠੀ ਅਲਮਾਰੀ ਦੇ ਇੱਕ ਕੋਨੇ ਵਿੱਚ ਰੱਖ ਦਿੰਦਾ ਹੈ। ਉਹ ਦਿਨ ਜੋ ਸਭ ਕੁਝ ਬਦਲ ਗਿਆ। ਇੱਕ ਹਫ਼ਤੇ ਬਾਅਦ ਸਵੇਰੇ ਬਲਵਿੰਦਰ ਕੰਮ 'ਤੇ ਨਿਕਲਿਆ। ਸ਼ਾਮ ਗੁਰਪ੍ਰੀਤ ਹੱਸਦੀ ਹੋਈ ਗੇਟ ਤੱਕ ਛੱਡ ਕੇ ਆਈ, "ਸ਼ਾਮ ਨੂੰ ਮੇਰੇ ਲਈ ਚਾਕਲੇਟ ਲਿਆਉਣੀ ਨਾ ਭੁੱਲਣਾ।" ਬਲਵਿੰਦਰ ਨੇ ਸਿਰ ਹਿਲਾਇਆ ਤੇ ਕਿਹਾ, "ਜ਼ਰੂਰ ਪੁੱਤ।" ਪਰ ਸ਼ਾਮ ਨੂੰ ਘਰ ਵਾਪਸ ਆਉਣ ਦੀ ਬਜਾਏ ਪਿੰਡ ਵਿੱਚ ਖ਼ਬਰ ਆਈ, ਰਾਹ ਵਿੱਚ ਹਾਦਸਾ ਹੋ ਗਿਆ ਹੈ, ਬਲਵਿੰਦਰ ਹੁਣ ਨਹੀਂ ਰਿਹਾ। ਚਿੱਠੀ ਨਾਲ ਜ਼ਿੰਦਗੀ। ਦੁੱਖ ਦੇ ਸਮੁੰਦਰ ਵਿੱਚ ਡੁੱਬੀ ਗੁਰਪ੍ਰੀਤ ਨੂੰ ਇੱਕ ਦਿਨ ਪਿਓ ਦੀ ਅਲਮਾਰੀ ਵਿੱਚ ਚਿੱਠੀ ਮਿਲੀ। ਉਹਨੇ ਕੰਬਦੇ ਹੱਥਾਂ ਨਾਲ ਪੜ੍ਹੀ ਤੇ ਰੋਂਦੀ ਹੋਈ ਨੇ ਚਿੱਠੀ ਆਪਣੇ ਸਕੂਲ ਬੈਗ ਵਿੱਚ ਰੱਖ ਲਈ। ਉਹ ਹਰ ਵਾਰ ਜਦੋਂ ਹਾਰ ਮੰਨਦੀ, ਉਹ ਚਿੱਠੀ ਖੋਲ੍ਹ ਕੇ ਪੜ੍ਹਦੀ ਤੇ ਆਪਣੇ ਆਪ ਨੂੰ ਕਹਿੰਦੀ, "ਪਿਤਾ ਜੀ ਨੇ ਕਿਹਾ ਸੀ ਹਿੰਮਤ ਨਾਲ ਜੀਣਾ, ਤੇ ਮੈਂ ਹਿੰਮਤ ਨਾਲ ਜੀਵਾਂਗੀ।" ਕਈ ਵਾਰ ਪਿਓ ਤੇ ਧੀ ਦਾ ਰਿਸ਼ਤਾ ਸ਼ਬਦਾਂ ਤੋਂ ਨਹੀਂ, ਦਿਲ ਦੀਆਂ ਧੜਕਣਾਂ ਨਾਲ ਜੁੜਿਆ ਹੁੰਦਾ ਹੈ। ਇਹ ਪਿਆਰ ਮੌਤ ਤੋਂ ਵੀ ਕਦੇ ਨਹੀਂ ਮੁੱਕਦਾ।